ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਈ ਜੋਬਨ ਦੇ ਫਾਰਮ ਤੇ। ਦੋ ਨਗ ਗਾਵਾਂ ਦੇ ਵਿੱਚ ਇੱਕ ਗਾਂ ਜਿਹੜੀ ਸਾਹਮਣੇ ਇਹ ਡੱਬੀ ਗਾਂ ਜਿਹੜੀ ਇਹ ਹੈਗੀ ਜੇ ਗੱਭਣ, ਤੇ ਇਹਦੇ ਨਾਲ ਜਿਹੜੀ ਬੱਧੀ ਹੈ ਇਹ ਕਾਲੀ ਗਾਂ ਜਰਸੀ ਦੇ ਨਾਲ ਕ੍ਰੋਸਿੰਗ, ਇਹ ਹੈਗੀ ਜੇ ਬਿਲਕੁਲ ਤਾਜ਼ੀ ਸੂਈ। ਡਿਟੇਲ ਸਾਰੀ ਇਨਫੋਰਮੇਸ਼ਨ ਇਹਨਾਂ ਦੋਵਾਂ ਗਾਵਾਂ ਦੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰ ਲੈਂਦੇ ਹਾਂ, ਡਿਟੇਲ ਸਾਰੀ ਪੁੱਛ ਲੈਂਦੇ ਹਾਂ, ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ?
ਵਧੀਆ ਵਧੀਆ ਵਧੀਆ, ਕਿਰਪਾ ਜੀ।
ਚੱਲੀ ਜਾਂਦਾ ਕੰਮ ਕਰ ਵਧੀਆ?
ਚੱਲੀ ਜਾਂਦਾ ਜੀ।
ਪਹਿਲੀ ਵੀਡੀਓ ਪਾਈ ਸੀ ਵੇਖੇ?
ਉਹ ਵੀਰ ਜੀ ਉਦੋਂ ਹੀ ਮਾਲ ਵੇਚ ਰਿਹਾ ਸ਼ਾਮਾਂ ਨੂੰ, ਰਾਤ ਵੇਚ ਰਿਹਾ।
ਠੀਕ ਹੈ ਜੀ। ਅੱਜ ਫਿਰ ਦੋ ਨਗ?
ਹਾਂਜੀ।
ਠੀਕ ਹੈ ਜੀ।
ਪੌਣੇ ਦੇ ਤਿੰਨ ਆ ਤੇ ਅਜੇ ਡੰਗਰੇ ਦੋ ਕੁ ਵਿੱਚ ਆਏ ਨਹੀਂ ਅਜੇ।
ਅੱਛਾ, ਟਾਈਮ ਲੱਗਣਾ ਹੀ ਹੁਣ ਹੈ ਨਾ।
ਹਾਂ, ਟਾਈਮ ਲੱਗ ਜਾਣਾ ਜੀ।
ਠੀਕ ਹੈ, ਤੇ ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਇੱਕ ਵਾਰੀ ਆਪਣਾ ਮਾੜਾ ਜਿਹਾ ਕਨਫਰਮ।
ਪਿੰਡ ਚਾਟੀਵਿੰਡ, ਸਵੇਰੇ ਅੰਮ੍ਰਿਤਸਰ, ਸ਼ਹਿਰ ਅੰਮ੍ਰਿਤਸਰ।
ਹੂੰ ਹੂੰ
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ।
ਠੀਕ ਹੈ ਜੀ।
ਨਾਂ ਜੋਬਨ।
ਹੂੰ
ਤੇ ਅੱਜ ਅਠਾਈ ਤਰੀਕ ਅੱਜ।
ਅਠਾਈ ਜਨਵਰੀ ਦੋ ਹਜ਼ਾਰ ਛੱਬੀ ਹੈ ਨਾ ਜੀ।
ਹਾਂ, ਦੋ ਹਜ਼ਾਰ ਛੱਬੀ ਅੱਜ।
ਮਾਰਨਿੰਗ ਟਾਈਮ ਸਵੇਰ ਦਾ ਕੋਈ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦਾ ਹੈ ਨਾ ਜੀ।
ਬਾ ਹਾਂ, ਸਾਢੇ ਗਿਆਰਾਂ ਬਾਰਾਂ ਦਾ ਟਾਈਮ ਹੀ ਹੁਣ।
ਹਾਂ, ਸਾਢੇ ਗਿਆਰਾਂ ਤੋਂ ਪੌਣੇ ਬਾਰਾਂ ਦੇ ਵਿੱਚ ਵਿੱਚ ਟਾਈਮ ਹੋਊਗਾ ਜਿਹੜੀ ਵੀਡੀਓ ਕਵਰ ਕਰਨ ਲੱਗੇ ਅੱਜ।
ਹਾਂਜੀ। ਇਹ ਵੱਛੀ ਸੂਈ ਆ, ਇਹ ਤੋਂ ਬੌਲਾ ਹੋਊਗਾ ਕੋਈ ਚੌਦਾਂ ਕਿਲੋ ਵੱਛੀ ਨੂੰ।
ਹੂੰ ਚੌਦਾਂ ਕਿਲੋ ਬੋਲਾ ਹੈ ਨਾ ਮੌਕੇ ਦਾ।
ਇਹ ਨਹੀਂ ਕਹਿਣਾ ਵੀ ਸੋਲਾਂ ਅਠਾਰਾਂ ਕਿਲੋ ਬੌਲਾ, ਚੌਦਾਂ ਕਿਲੋ ਚੌਦਾਂ ਕਿਲੋ ਕਰਕੇ ਬੌਲਾ ਦਵਾਂਗੇ।
ਹਾਂ, ਬਾਕੀ ਦੋਸਤੋ ਆਹ ਜਿਹੜੀ ਚੀਜ਼ ਹੈ ਨਾ, ਵੇਖੋ ਬਿਲਕੁਲ ਪੂਰੀ ਜੋਸ਼ ਵਾਲੀ, ਪੂਰੇ ਨਿੱਗਰ ਬਹਾਨੇ ਦੀ ਹੈ ਨਾ।
ਇਹਨੂੰ ਪੁੱਤ ਗਾਂ ਆ। ਬਾਕੀ ਕੋਈ ਕੋਈ ਲੱਤ ਛੱਡ ਨਹੀਂ ਮਾਰਨੀ, ਠੰਡੀਆਂ ਧੀਰੀਆਂ ਵੱਛੀਆਂ ਹੋਣਗੀਆਂ।
ਹਾਂ, ਲਓ ਜੀ, ਕਰਿਓ ਚੈੱਕ।
ਤੇ ਇੱਥੇ ਵੀਰ ਭਾਵੇ ਕੋਈ ਵੇਚ ਆ ਕੇ।
ਬਾਈ ਜੋਬਨ, ਫੋਨ ਸਾਇਲੈਂਟ ਕਰ ਲਾ ਮੇਰਾ। ਅੱਛਾ ਬਾਈ ਜੋਬਨ, ਆ ਲਓ ਜੀ, ਵੇਖੋ ਜੀ, ਐ ਪੂਰੀ ਸੀਲ ਸਲਾਗ ਹੈ ਨਾ ਜੀ।
ਠੰਡੀ ਧੀਰੀ ਵੀਰ ਜੀ ਵੱਛੀ ਆ। ਆ ਲੋ, ਕੋਈ ਕਰਮਾਂ ਵਾਲੀ ਨੂੰ ਕੋਈ ਵੰਗਾ ਨਹੀਂ ਪਾਉਣਾ।
ਲਓ ਜੀ, ਕਰਿਓ ਚੈੱਕ।
ਤੇ ਅਜੇ ਇੰਨੀ ਸ਼ਾਮਾਂ ਤੱਕ ਹੋਰ ਬਣ ਜਾਣੀ ਆ।
ਅਜੇ ਤਕਰੀਬਨ ਅੱਧਾ ਦਿਨ ਲੰਘਿਆ ਹੈ ਨਾ।
ਹਾਂਜੀ ਹਾਂਜੀ।
ਚੁਆਈ ਕਿੰਨੇ ਵਜੇ ਕੀਤੀ ਸਵੇਰੇ?
ਚਵਾਈ ਵੀਰ ਜੀ ਪੰਜ ਵਜੇ ਦੀ ਜੀ।
ਸਵੇਰੇ ਪੰਜ ਵਜੇ ਦੀ।
ਇਹਨੂੰ ਵੀਰ ਜੀ ਟਾਈਮ ਲਾਉਣ ਦਾ ਕੋਈ ਫਾਇਦਾ ਨਹੀਂ ਵੱਛੀ ਨੂੰ, ਅਜੇ ਬੌਲੇ ਦੇ ਵੱਛੀ ਆ।
ਠੀਕ ਹੈ ਜੀ। ਹਾਂ,
ਟਾਈਮ ਟਾਈਮ ਜਿੰਨੀ ਸਾਫ਼ ਕਰਾਂਗੇ ਉਨੀ ਦੂਣੀ ਦੁੱਧ ਤੇ ਜਾਣੀ ਆ।
ਇਹਦਾ ਇਹਦਾ ਬੱਚਾ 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 ਲਓ ਜੀ, ਕਰਿਓ ਚੈੱਕ ਦੋਸਤੋ।
ਇਹਦਾ ਬੱਚਾ ਵੀ ਵੀਰ ਜੀ ਗੜੀ ਆਹ ਬੱਚਾ ਜੀ, ਗਿੱਲਾ ਨਾੜੂ ਜੀ ਅਜੇ, ਆਹ ਵਿਖਾ ਲਿਓ ਬੱਚਾ ਆ ਲਓ,
ਮੈਂ ਗਾਂ ਸਾਈਡ ਕਰਦਾ, ਤੁਹਾਨੂੰ ਥੋੜੀ ਜਿਹੀ ਬੱਚਾ ਦਾ ਵਿਖਾਉਣਾ ਨਾੜੂ ਦੇ।
ਗਿੱਲਾ ਨਾੜੂ ਅਜੇ।
ਆ ਲਓ ਜੀ, ਕਰੋ ਚੈੱਕ ਜੀ, ਨਾੜੂਆ ਨਾਲ ਬੱਚੇ ਦਾ। ਠੀਕ ਹੈ ਜੀ।
ਆਹ ਬੱਚਾ ਜੀ, ਬੱਚਾ ਜੀ ਮਗਰ ਦੇ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਦੱਸਿਆ?
ਸੂਈ ਨਾਲ ਪਰਸੋਂ ਸੂਈ, ਪਰਸੋਂ ਸ਼ਾਮੀ ਸੂਈ ਆ।
ਪਰਸੋਂ ਦਾ ਟਾਈਮ ਹੈ ਨਾ ਜੀ, ਦੋ ਯਾਨੀ ਕਿ ਦੋ ਤਿੰਨ ਚੁਆਈਆਂ ਹੋਈਆਂ ਹਾਲੀ ਹੈ ਨਾ।
ਹਾਂਜੀ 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 ਹਾਂਜੀ। ਜਿਹੜਾ ਬੱਚਾ ਸਾਫ ਸਾਰੀ ਆਪਾਂ ਕੀਤੀ ਕੱਲ ਸ਼ਾਮੀ ਵੀ, ਕੱਲ ਸ਼ਾਮੀ ਮਾਲ ਆਇਆ ਏ, ਕੱਲ ਸ਼ਾਮੀ ਸਾਰੀ ਸਾਫ ਕੀਤੀ ਸੀ।
ਸਾਫ ਸੂਫ ਕਰਤੀ ਹੈ ਬੋਲੋ ਜੀ। ਠੀਕ ਹੈ ਜੀ, ਠੀਕ ਹੈ ਜੀ,
ਇੱਥੋਂ ਆਪਾਂ ਚੌਦਾਂ ਕਿਲੋ ਬੌਲਾ ਕਰਕੇ ਦੇਣੀ ਆ, ਜੇ ਤੋਂ ਚੌਦਾਂ ਕਿਲੋ ਚੌਦਾਂ ਕਿਲੋ ਕਰਕੇ ਦੇਣੀ, ਜੇ ਤੋਂ ਵੀਹ ਕਿਲੋ ਵੀਹ ਕਿਲੋ ਕਰਕੇ ਜਾਣੀ ਆ।
ਚਲੋ ਠੀਕ ਹੈ ਜੀ।
ਹਾਂਜੀ।
ਤੇ ਇਹ ਅੱਜ ਕਿੰਨੇ ਚ ਫੇਰ ਪਹੁੰਚ ਕਰਨੀ ਕਿ ਜਾਂ ਆਪਾਂ ਇੱਥੇ ਦਾ ਮੁੱਲ ਕਰਨਾ?
ਨਹੀਂ, ਪਹੁੰਚ ਨਹੀਂ ਕਰਨੀ ਇਹ ਆਪਾਂ ਮੁੱਲ ਇਹਦਾ ਇਹਦਾ ਮੁੱਲ ਹੀ ਕੋਈ ਨਹੀਂ ਵੱਛੀ ਦਾ ਭਾਈ, ਅਸਲ ਪਹਿਲੀ ਗੱਲ ਤੇ।
ਅੱਛਾ ਜੀ, ਆਪਣੇ ਫਾਰਮ ਦਾ ਮੁੱਲ ਹੋਊਗਾ। ਠੀਕ ਹੈ। ਲਓ ਜੀ, ਕਰਿਓ ਚੈੱਕ, ਇਹਦੀ ਬੂਥੀ ਚੈੱਕ ਕਰੋ।
ਆ ਲਓ, ਪਹਿਲੇ ਸੂਏ ਵੱਛੀ ਦੁੱਧ ਘਵਾ ਗਈ ਆ ਸੋਲਾਂ ਪੰਦਰਾਂ ਸੋਲਾਂ ਕਿਲੋ, ਐ ਕੀ ਦੁੱਧ ਵੱਛੀ ਵੀਹ ਕਿਲੋ ਦੇ ਦੂਗੀ।
ਪੰਦਰਾਂ ਸੋਲਾਂ ਕਿਲੋ ਇਹਨੇ ਪਹਿਲੇ ਸੂਏ ਚੁਆਤਾ। ਲਓ ਜੀ, ਵੇਖੋ ਜੀ,
ਇਹਦਾ ਮੁੱਲ ਹੀ ਅਸਲ ਕੋਈ ਨਹੀਂ ਹੈਗਾ ਵੀਰ ਜੀ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ ਦੋਸਤੋ। ਵੇਖੋ ਜੀ, ਪੂਰੇ ਨਿੱਗਰ ਹਵਾਨੇ ਦੀ ਮਾਲਕ।
ਹਾਂਜੀ, ਆ ਲਓ।
ਆ ਲਓ ਜੀ, ਵੇਖੋ, ਆ ਵੇਖੋ ਜੀ।
ਖੋਲਾ ਪੁੱਤ, ਬਾਕੀ ਠੰਡੀ ਧੀਰੀ ਹੋਊਗੀ, ਉਦਾਂ ਥੋੜੇ ਜਿਹਾ ਕਾਲੀ ਪੈਂਦੀ ਆ।
ਹਾਂ, ਕਾਲਾ ਪਹੂ ਜਦੋਂ ਓਪਰੇ ਥਾਂ ਆਉਂਦਾ ਨਾ, ਵੈਸੇ ਥੋੜਾ ਜਿਹਾ ਕਰ ਜਾਂਦਾ ਹੈ ਨਾ।
ਆ ਲਓ, ਆ ਲਓ, ਲਓ ਜੀ,
ਲਓ ਜੀ, ਪੂਰੀ ਸੀਲਸ ਲੱਗ ਜੀ ਇੱਥੇ, ਵੇਖ ਲਓ, ਚੈੱਕ ਕਰ ਲਓ।
ਆ ਲਓ, ਲਓ ਜੀ, ਆ ਲਓ, ਆ ਲਓ।
ਬਾਹਰ ਲੈ ਆਂਦੀ ਆਪਾਂ ਉਥੋਂ ਸ਼ੈੱਡ ਚੋਂ। ਆ ਲਓ ਜੀ, ਵੇਖ ਲਓ, ਐਨ ਪੂਰੀ ਸੀਲਸ ਲੱਗ ਗਈ। ਲਓ ਜੀ, ਠੀਕ ਹੈ ਜੀ।
ਕੋਈ ਵੀ ਜੀ ਭੂਰ ਛੱਟਾ ਹੋਵੇ ਵੱਛੀ ਦਾ, ਕੋਈ ਥਣ ਘੱਟ ਵੱਧ ਹੋਵੇ ਵੱਛੀ ਦਾ, ਉਹਦੀ ਆਪਣੀ ਗਾਰੰਟੀ ਹੋਊਗੀ।
ਜੀ ਜੀ ਠੀਕ ਹੈ ਜੀ।
ਜੇ ਤੋਂ ਚੌਦਾਂ ਕਿਲੋ ਬੌਲਾ ਵੀ ਜੀ, ਚੌਦਾਂ ਕਿਲੋ ਕਰਕੇ ਜਾਣੀ ਜੇ, ਜੇ ਤੋਂ ਵੀਹ ਕਿਲੋ ਵੀਹ ਕਿਲੋ ਕਰਕੇ ਜਾਣੀ ਜੇ।
ਚੌਦਾਂ ਕਿਲੋ ਹੀ ਕਰਕੇ ਦਿੱਤੀ ਜਾਊਗੀ, ਹੈ ਨਾ ਜੀ? ਠੀਕ ਹੈ ਜੀ। ਲਓ ਜੀ, ਕਰਿਓ ਚੈੱਕ। ਪਸ਼ੂ ਨਾ ਕਈ ਵਾਰ ਆਮ ਫਾਰਮਾਂ 'ਚ ਖੁੱਲੇ ਰਹਿੰਦੇ ਆ ਤੇ ਉਹਦਾ ਕਰਕੇ ਰੱਸੇ ਨਾਲ ਥੋੜਾ ਜਿਹਾ ਕਾਹਲ ਕਰ ਜਾਂਦੇ। ਲਓ ਜੀ, ਵੇਖੋ ਜੀ ਦੋਸਤੋ, ਪੂਰੇ ਜੋਸ਼ ਵਾਲਾ ਆਰਡਰ ਆ ਕਰਮਾਂ ਵਾਲੇ ਥੱਲੇ। ਸੂਆ ਦੂਜਾ ਸੂਈ ਆ ਤੇ ਤਿੰਨ ਦਿਨ ਦਾ ਟਾਈਮ ਅੱਜ ਸੂਈ ਨੂੰ ਹੋ ਗਿਆ।
ਹਾਂਜੀ, ਮੂੰਹ ਦੀ ਮੂੰਹ ਦੀ ਛਿੱਗੀ ਜੇ ਜੀ।
ਬਾਈ ਜੋਬਨ ਫਿਰ, ਅੱਛਾ, ਛੇ ਦੰਦ ਦੇ ਮੂੰਹ ਹੈ ਨਾ?
ਹਾਂ, ਛੇ ਦੰਦ ਮੂੰਹ ਦੀ ਜੀ।
ਠੀਕ ਹੈ,
ਥੋੜਾ ਜਿਹਾ ਮੂੰਹ ਔਖਾ ਬਣਾਉਂਦੀ ਨਾ, ਵਿਖਾ ਦੇਣੀ ਮੂੰਹ ਫੜ ਕੇ ਬਾਰੀ।
ਠੀਕ ਹੈ। ਚਲੋ ਜੀ, ਦੱਸੋ ਮੁੱਲ ਦਾ।
ਇਹਦਾ ਮੁੱਲ ਭਾਜੀ ਸਾਰਾ ਪਚਵੰਜਾ ਹਜ਼ਾਰ ਰੁਪਈਆ ਕਰਾਂਗੇ।
ਸਾਰਾ ਹੀ ਪਚਵੰਜਾ ਹਜ਼ਾਰ ਰੁਪਏ ਇੱਕੇ ਵਾਰੀ, ਉਹ ਚੋਂ ਮਾਨਤਾਨ ਕਿੰਨਾ?
ਹਾਂ, ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ ਕਰਨਾ ਵੱਛੀ ਦਾ, ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ, ਪਚਵੰਜਾ ਹਜ਼ਾਰ ਦੀ ਮਾਨਤਾਨ ਕਿੰਨਾ ਕਰਨਾ?
ਮਾਨ ਤਾਂ ਦੋ ਹਜ਼ਾਰ ਹੋ ਜਾਊਗਾ,
ਦੋ ਹਜ਼ਾਰ ਹੀ, ਯਾਨੀ ਕਿ ਤਰਵੰਜਾ ਹਜ਼ਾਰ ਰੁਪਏ ਹੈ ਨਾ?
ਹੋਰ ਹਜ਼ਾਰ ਛੱਡ ਦਾਂਗੇ, ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਵੰਜਾ ਹਜ਼ਾਰ ਹੋ ਗਿਆ। ਬਵੰਜਾ ਹਜ਼ਾਰ ਹੀ ਹੈਗੀ ਕਿ ਜੈਸ ਕੋਈ ਲੈਣ?
ਬਾਕੀ ਕੋਈ ਭੈਣ ਭਰਾ ਫੋਨ ਲਾਵੇ ਤੇ ਫੋਨ ਲਾਵੇ ਵੀਰ ਭਰਾ, ਜਿੱਦਾਂ ਕੋਈ ਹੋਊ ਉਦਾਂ ਕਰ ਲਾਂਗੇ।
ਹਾਂਜੀ, ਮਾਨਤਾਨ ਹੋਰ ਹੋ ਜਾਊਗਾ। ਲਓ ਜੀ,
ਬਾਕੀ ਚਵਾਈ ਚੋਈ ਬਹੁਤ ਚੰਗੀ ਲੱਗੀ ਜੇ।
ਠੀਕ ਹੈ ਜੀ। ਤੇ ਇਹਦੋਂ ਅੱਗੇ ਬਾਈ ਜੋਬਨ ਆ ਗਈ ਗੱਭਣ ਵੱਛੀ।
ਇੱਕੋ ਮਿੰਟ ਵੀਰ ਜੀ, ਸ਼ੱਕ ਮਾੜਾ ਜਿਹਾ ਧਾਰਾ ਮਾਰ।
ਲਓ ਜੀ ਦੋਸਤੋ, ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ।
ਕੋਈ ਵੰਗਾ ਮੰਗਾ ਨਹੀਂ ਵੀਰ ਜੀ ਪਾਉਣਾ ਕਰਮ ਵਾਲੀ ਨੂੰ, ਭਾਵੇਂ ਕੋਈ ਮਸ਼ੀਨ ਨਾਲ ਚੋਵੇ, ਕੋਈ ਹੱਥ ਨਾਲ ਚੋਵੇ ਜਾ ਕੇ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ ਜੀ।
ਆ ਲਓ ਚਾਚਾ ਕੋ ਪੁੱਤ।
ਚਵਾ ਪਸਮਾ ਜਿਹੜਾ ਇੱਕ ਨੰਬਰ ਦਾ ਬਾਈ ਕਹਿੰਦਾ ਹੋਊਗਾ ਦਾ।
ਹਾਂਜੀ
ਲਓ ਜੀ, ਵੇਖ ਲਿਓ ਧਾਰਾਂ ਤੁਹਾਨੂੰ ਦੋਸਤੋ। ਧਾਰਾਂ ਬਣਾਉਣ ਦਾ ਇੱਕ ਫਾਇਦਾ ਹੋ ਜਾਂਦਾ ਕਿ ਕਈ ਵੀਰ ਮੁੜ ਕੇ ਕਹਿ ਜਾਂਦੇ ਜੀ ਥਣ ਵੱਧ ਘਾਟ ਆ ਜੋ ਕੋਈ ਹੈ।
ਵੀਰ ਜੀ, ਮੈਂ ਨਾ ਆਪਣੀ ਫੁੱਲ ਗਰੰਟੀ ਹੈ ਵੱਛੀ ਦੀ, ਤੇ ਵੱਛੀ ਦੁੱਧ ਨਾ ਸੋਲਾਂ ਸੋਲਾਂ ਕੋਲ ਦਵੇ ਆ ਕਿਤੇ ਕੰਮ ਕਰਨਾ ਛੱਡ ਦਾਂਗੇ।
ਠੀਕ ਹੈ ਜੀ। ਆਹ ਲਓ ਜੀ, ਵੇਖੋ ਜੀ ਦੋਸਤੋ।
ਆ ਲਓ,
ਲਓ ਜੀ, ਕਰਿਓ ਚੈੱਕ ਦੋਸਤੋ, ਵੇਖੋ ਧਾਰ ਇਹਦੀ।
ਆ ਲਓ,
ਵੇਖੋ ਜੀ ਦੋਸਤੋ, ਇਹ ਮੱਛੀ ਮੋਟਰ ਹੀ ਹੈ ਜੀ,
ਆ ਲਓ।
ਬਿਨਾਂ ਰੱਸੀ ਤੋਂ, ਬਿਨਾਂ ਵੰਗੇ ਤੋਂ। ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ ਜੋਬਨ।
ਚੋਣ ਦੀ ਇੰਨੀ ਜ਼ਿਆਦੀ ਪੋਲੀ ਹੈ ਨਾ ਕਿ ਅੰਤ ਹੀ ਕੋਈ ਨਹੀਂ ਵੀਰ ਜੀ। ਆ ਲਓ, ਆ ਲਓ,
ਓਕੇ। ਲਓ ਜੀ, ਵੇਖ ਲਓ ਜੀ, ਚੈੱਕ ਕਰ ਲਓ ਦੋਸਤੋ। ਦੁਬਾਰਾ ਦੁਬਾਰਾ ਦੋ ਦੋ ਥਾਂ ਧਾਰਾਂ ਮਾਰਨੀਆਂ ਦੋਵਾਂ। ਲਓ ਜੀ, ਵੇਖੋ ਜੀ।
ਆ ਲਓ, ਆ ਲਓ। ਦੁੱਧ ਵੀ ਚਿੱਟਾ ਮਈਆਂ ਵਰਗਾ।
ਲਓ, ਚਿੱਟਾ ਦੁੱਧ ਐ ਪੂਰਾ।
ਲਓ, ਇੱਕ ਇੱਥੋਂ ਆ ਕੇ ਵਿਖਾਇਓ ਮੇਰੇ ਲਾਗੋਂ ਆ ਕੇ।
ਲਓ ਜੀ, ਵੇਖੋ ਜੀ।
ਆ ਲਓ,
ਆ ਲਓ ਜੀ, ਵੇਖ ਲਓ ਦੋਸਤੋ, ਐ ਪੂਰਾ ਚਿੱਟੇ ਰੰਗ ਦਾ ਦੁੱਧ ਜੀ, ਵੇਖ ਲਓ, ਕਰ ਲਓ ਚੈੱਕ।
ਆ ਲਓ।
ਲਓ ਜੀ, ਆ ਲਓ ਜੀ।
ਅਜੇ ਬੌਲੇ ਦੇ ਆ, ਇਹ ਤੇ ਬੌਲਾ ਪੀਲਾ ਹੁੰਦਾ ਏ ਤੇ ਚਿੱਟਾ ਬੌਲਾ ਏ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਇਹ ਤੁਹਾਨੂੰ ਮਿਲ ਜਾਣੀ ਜੇ।
ਐ ਨੀ ਚੰਗੀ ਵੱਛੀ ਵੀ ਆਊਗੀ, ਵੱਛੀ ਸੋਹਣੀ ਸੋਹਣੀ ਜਿੰਨੀ ਜੋਗੀ ਸਾਫ ਆ।
ਠੀਕ ਹੈ ਜੀ,
ਇਹ ਆ ਵੀ ਜਿੰਨੇ ਦੀ ਵੱਛੀ ਦੇਣੀ ਉਹ ਤੋਂ ਦੂਣੇ ਰੁਪਈਏ ਖਾ ਕੇ ਵੱਛੀ ਤਿਆਰ ਹੋਈ ਆ।
ਤਿਆਰ ਹੋਈ। ਹਾਂਜੀ ਹਾਂਜੀ ਹਾਂਜੀ। ਬਵੰਜਾ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਵੱਛੀ ਇਸ ਫਾਰਮ ਤੋਂ ਮਿਲ ਜਾਣੀ ਜੇ, ਜਿੱਥੋਂ ਕਿ ਤੁਹਾਡਾ ਆਇਆ ਗਿਆ ਦਾ ਛੋਟ ਛੱਪਾ ਮਾਨਤਾਨ ਜਿਹੜਾ ਮੌਕੇ ਤੇ ਹੋ ਜਾਊਗਾ ਨਾ।
ਹਾਂਜੀ, ਹਾਂ, ਫੋਨ ਲਾਵੇ ਕੋਈ ਭੈਣ ਭਰਾ, ਵੱਛੀ ਦੇ ਕੇ ਘੱਲਾਂਗੇ, ਵੱਛੀ ਤੋਂ ਮੋੜਨਾ ਨਹੀਂ ਕਿਸੇ ਨੂੰ।
ਲਓ ਜੀ, ਕਰਿਓ ਚੈੱਕ ਦੋਸਤੋ।
ਹਾਲ ਅਜੇ ਨਵਾਈ ਨਵੂਈ ਨਹੀਂ ਕਰਮ ਵਾਲੀ ਤੇ ਸੂਈ ਆ, ਇਹਦੇ ਕਰਕੇ ਡੰਗਰ ਨਵਾਈ ਦੇਣੀ ਕੱਲ ਪਰਸੋਂ ਦੀ।
ਹਾਂਜੀ, ਠੀਕ ਹੈ ਜੀ। ਆ ਜਾਓ ਜੋਬਨ, ਜੋਬਨ ਵੀਰ, ਇੱਧਰ ਆ ਗੜੀ ਅਗਲਾ ਅਗਲੇ ਦੋ ਨੰਬਰ ਤੇ।
ਇਹ ਵੀਰ ਜੀ ਵੱਛੀ ਗੱਭਣ ਆ, ਇਹ ਦਿਨ ਦਸ ਲੈ ਜਾਊ ਜੀ।
ਕਿੰਨਾ ਟਾਈਮ ਖੜਦੀ ਸੂਣ ਚ? ਦਸ ਦਿਨ ਖੜਦੀ ਹੈ ਨਾ।
ਹਾਂ, ਦਿਨ ਦਸ ਲੈ ਜਾਊ।
ਸੂਆ ਕਿੰਨਾ ਸੂਣੀ ਹੈ?
ਸੂਆ ਦੂਸਰਾ ਸੂਣੀ ਜੇ ਵੀ।
ਦੂਸਰਾ ਸੂਣਾ, ਦੋਵੇਂ ਗਾਵਾਂ ਦੂਸਰਾ ਦੂਸਰਾ ਸੂਆ ਹੈ ਨਾ, ਉਹ ਦੂਸਰਾ ਸੂਈ ਤੇ ਦੂਸਰਾ ਸੂਈ।
ਹਾਂਜੀ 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 ਇਹ ਵੀ ਸੂਣੀ ਜੇ ਦੂਸਰਾ।
ਲਿਆਓ ਜੀ, ਤੋਰੋ ਇਹਨੂੰ ਵੀ। ਇਹ ਦੋਸਤੋ ਦੂਜਾ ਸੂਆ ਗਾਂ ਸੂਣੀ ਆ, ਸੂਣ ਦੇ ਤਕਰੀਬਨ ਨੇੜੇ ਹੀ ਆ, ਦਸ ਕੁ ਦਿਨ ਦਾ ਟਾਈਮ ਖੜਦੀ ਆ ਸੂਣ ਦੇ ਵਿੱਚ। ਇਹ ਵੀ ਚੰਗੀ ਦੋਸਤੋ ਸ਼ਾਈਨਿੰਗ ਹੈ ਗਾਂ ਦੀ। ਬਾਕੀ ਇਹ ਜਿਹੜੀਆਂ ਲਾਲ ਢੱਲਾਂ ਪਈਆਂ ਨਾ, ਵਲ ਢੱਲਾਂ ਜਿਹੜੀਆਂ ਹਵਾਨੇ ਚ, ਜੇ ਤੁਹਾਨੂੰ ਮੈਂ ਦਿਖਾ ਦਿੰਦਾ, ਚੈੱਕ ਕਰ ਲਿਓ ਤੁਸੀਂ ਇੱਕ। ਆ ਲਓ ਜੀ, ਦੇਖੋ ਦੋਸਤੋ, ਤਸੱਲੀ ਕਰਨੀ ਗੱਭਣ ਪਸ਼ੂ ਦੀ ਥਣਾਂ ਦੀ ਟਿੱਪ ਕੇ।
ਵੀਰ ਜੀ ਇਹਦੀ ਭਾਰ ਦੀ ਪਿੱਛੇ ਦੀ ਗਾਰੰਟੀ ਹੋਊਗੀ।
ਹਾਂਜੀ
ਇਹ ਇੱਥੇ ਆਵੇ ਕੋਈ ਭੈਣ ਭਰਾ ਟਿੱਪ ਕੇ ਖੜੇ, ਉਹ ਟਿੱਪ ਕੇ ਲਿਆਂਦੀ, ਟਿੱਪ ਕੇ ਇੱਥੋਂ ਕੇ ਲੈ ਗਈ।
ਠੀਕ ਹੈ ਜੀ। ਹਾਂਜੀ ਚਲੋ ਭਰੇ ਭਾਂਡੇ 'ਚ ਹੀ ਅਜੇ ਹੈ ਨਾ ਜੀ।
ਹਾਂ ਹਾਂਜੀ, ਠੰਡੀ ਦੀ ਵੀਰ ਜੀ ਫੁੱਲ ਆ, ਠੰਡੀ ਠੰਡੀ ਤਾਂ ਨਹੀਂ ਕੋਈ।
ਬਾਕੀ ਸੀਲਸ ਲਾ ਕੇ ਹੱਥ ਤੋਂ ਲਾਉਣ ਦੀ। ਲਓ ਲਓ ਜੀ, ਕਰ ਲਓ ਚੈੱਕ, ਸੀਲਸ ਲਾ ਕੇ ਵੀ ਪੂਰੀ ਹੈ ਜੀ।
ਲਓ ਜੀ, ਆ ਲਓ, ਉਹੀ ਨਹੀਂ ਵੀਰ ਜੀ ਕੋਈ ਗੱਲ ਹੈਗੀ।
ਲਓ ਜੀ ਦੇਖੋ ਜੀ, ਅਜੇ ਟਾਈਮ ਦਸ ਦਿਨ ਦਾ ਪਿਆ ਸੂਣ ਦੇ ਵਿੱਚ ਹੈ ਨਾ।
ਹਾਂਜੀ ਹਾਂਜੀ, ਦੁੱਧ ਵੀ ਵੀਰ ਜੀ ਪੰਦਰਾਂ ਸੋਲਾਂ ਕਿਲੋ ਦਈ ਜਾਊਗੀ।
ਆ ਲਓ ਜੀ, ਕਰੋ ਚੈੱਕ ਇਹਦਾ ਪ੍ਰਿੰਟ। ਲਓ ਜੀ ਵੇਖੋ ਜੀ, ਸ਼ਾਈਨਿੰਗ ਦੋਸਤੋ ਪੂਰੀ, ਕੱਦ ਕਾਠ ਵਾਲੀ ਗਾਂ ਵਾ।
ਬਾਕੀ ਨੂੰ ਗਾਂ ਗਰਮੀ ਆਈ ਨਹੀਂ ਹੈ, ਗਰਮੀ ਗਰਮੀ ਦੀ ਇਹਨੂੰ ਕੋਈ ਪਰਵਾਹ ਨਹੀਂ ਹੈ ਕਿ ਥੋੜੀ ਤੋਕੇ ਬੰਨਿਆ।
ਹਾਂਜੀ ਹਾਂਜੀ ਹਾਂਜੀ, ਅਜੇ ਤਿੰਨ ਚਾਰ ਮਹੀਨੇ ਪਏ ਆ ਜੀ ਮੌਸਮ ਠੰਡੇ ਦੇ, ਅਪ੍ਰੈਲ ਤੱਕ ਮੌਸਮ ਬਹੁਤ ਵਧੀਆ ਹੁੰਦਾ ਵਾ।
ਹਾਂ,
ਲਓ ਜੀ ਕਰੋ ਚੈੱਕ ਜੀ।
ਪਰਾਂ ਬੱਤੋਂ ਉਧਰੋਂ
ਸੂੰਦੇ ਸਮੇਂ ਤੱਕ ਦੋਸਤੋ ਨੇ ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕਰ ਲੈਣੀ ਹੈ। ਗੁਲਾਬੀ ਰੰਗ ਦਾ ਥਣ, ਨਿਖੜਵੇਂ ਚਾਰੇ ਥਣ, ਗੈਪ 'ਚ ਕੋਈ ਫੋਟ ਛਾਂਗਣੀ ਨਾਲ। ਆ ਲਓ ਜੀ, ਬਹਿਣੀ ਵਾਲੇ ਪਾਸੇ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ।
ਆ ਲਓ।
ਲਓ ਵੇਖੋ ਜੀ, ਆ ਲਓ ਜੀ, ਲਓ ਸੀਲ ਸਲਾ ਕੇ।
ਇਹਦੇ ਗੱਭਣ ਡੰਗਰ ਥੱਲੇ, ਇਹਦੇ ਗੱਭਣ ਗਾਂ ਥੱਲੇ ਹੱਥ ਨਹੀਂ ਲਾਉਣ ਦਿੰਦੀ, ਇਹਦੀ ਮਰਜ਼ੀ ਅੰਦਰ।
ਹਾਂਜੀ ਹਾਂ ਠੀਕ ਹੈ ਜੀ। ਹਾਂਜੀ ਬਾਈ ਜੋਬਨ ਕਿੰਨਾ ਮੁੱਲ ਕਰਨਾ
ਇਹਦਾ ਮੁੱਲ ਸੱਠ ਹਜ਼ਾਰ ਰੁਪਇਆ ਕਰਦੀ।
ਇਹਦਾ ਵੀ ਸੱਠ ਹਜ਼ਾਰ ਰੁਪਈਆ, ਇਹ ਚੋਂ ਕਿੰਨਾ ਕੁ ਮੰਨਦਾ?
ਹਾਂ, ਇਹਦੇ ਦੋ ਹਜ਼ਾਰ ਦਾ ਹੋ ਜਾਊਗਾ।
ਅਠਵੰਜਾ ਹਜ਼ਾਰ ਬਰਾਬਰ ਜਿਹਨੇ ਕਰਨੀ ਤੇ
ਇਹ ਪੂਰੇ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ, ਨਹੀਂ ਹੋਣੀ।
ਪੂਰੇ ਪਚਵੰਜਾ, ਮੈਂ ਨਾ ਬਰਾਬਰ ਹੀ ਕਰੀ ਜੋੜਾ। ਹਾਂ ਲਓ ਜੀ, ਬਾਈ ਕਹਿੰਦਾ ਵੀ ਨਹੀਂ ਬਰਾਬਰ ਹੋਣੀ, ਇਹ ਪਚਵੰਜਾ ਹਜ਼ਾਰ ਦਾ ਮਾਨਤਾਨ।
ਬਾਕੀ ਕੋਈ ਜੋੜਾ ਲਊਗਾ ਤਾਂ ਫੇਰ ਕਰ ਵੀ ਲਾਂਗ ਕਮਲਾਮ ਹੋਊਗੀ।
ਹਾਂ ਜੋੜੇ ਤੇ ਫਿਰ ਦੋਵਾਂ ਦਾ ਬਵੰਜਾ ਬਵੰਜਾ ਇੱਕ ਲੱਖ ਚਾਰ ਹਜ਼ਾਰ ਬਣਨਾ ਹੈ ਨਾ, ਤੇ ਉਦੋਂ ਇੱਕ ਲੱਖ ਸੱਤ ਹਜ਼ਾਰ ਬਣਦਾ।
ਹਾਂ ਹਾਂ,
ਠੀਕ ਹੈ ਜੀ, ਤੇ ਬਰਾਬਰ ਹੋ ਜੂਗਾ ਜੋੜੇ ਦਾ, ਫੇਰ ਕਰ ਲਾਂ ਬਰਾਬਰ ਹੈ ਨਾ।
ਜੇ ਕੋਈ ਜੋੜਾ ਲਵੇ ਫਿਰ ਕਰ ਲਾਂਗੇ।
ਬਾਈ ਕਹਿੰਦਾ ਜੇ ਕੋਈ ਜੋੜਾ ਖਰੀਦੂਗਾ ਤੇ ਫੇਰ ਬਰਾਬਰ ਹੋ ਜੂਗਾ ਜੀ, ਦੋਵਾਂ ਦਾ ਰੇਟ ਸੇਮ ਬਵੰਜਾ ਬਵੰਜਾ ਹਜ਼ਾਰ ਰੁਪਇਆ।
ਵੀਰ ਜੀ ਜਿਹੜੀ ਆਹ ਗਾਂ ਹੈ ਨਾ, ਇਹ ਮੇਰਾ ਵੀ ਜਿੰਨੇ ਵੀ ਲੈਣੀ ਭੈਣ ਭਰਾ ਨੇ, ਕੋਈ ਗੁੱਸਾ ਦੀ ਗੱਲਾਂ ਦੀ ਗੱਲ ਨਹੀਂ ਹੈਗੀ।
ਹੂੰ ਹਾਂ
ਇੱਥੇ ਆਵੇ ਕੋਈ ਟਿੱਪ ਕੇ ਫੇਰ ਖੜੀ।
ਤੇ ਹਾਂ ਤਸੱਲੀ ਆਦੀ ਕਰ ਲਈ ਹੈ ਨਾ ਜੀ।
ਹਾਂ, ਕਿਉਂ ਗੱਬਣ ਗਾਂ ਆ, ਇਹ ਟਿੱਪ ਕੇ ਲਿਆਂਦੀ ਪੈਸੇ ਦੇ ਕੇ, ਟਿੱਪ ਕੇ ਇੱਥੋਂ ਕੋਈ ਲਈ।
ਹਾਂ ਠੀਕ ਹੈ ਜੀ, ਠੀਕ ਹੈ ਜੀ,
ਜਿਹੜੀ ਆਹ ਗਾਂ ਇਹਦੀ ਆਪਣੀ ਇਹ ਥਣਾਂ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਉਹ ਵੀ ਇਹ ਹੁਣ ਚੋਣ ਦੇ ਇਹਦਾ ਪਤਾ ਕਰਮ ਵਾਲੇ ਦਾ ਭੂਰ ਛੱਟੇ ਦਾ।
ਬਾਕੀ ਆਪਾਂ ਧਾਰਾਂ ਮਰਵਾਤੀਆਂ ਵੀਡੀਓ ਦੇ ਵਿੱਚ ਹੈ ਨਾ ਜੀ।
ਹਾਂਜੀ ਹਾਂਜੀ, ਇਹਦਾ ਇਹਦਾ ਇਹ ਕਰਮ ਵਾਲਾ ਇਹਦਾ ਇਹ ਫਾਇਦਾ ਆ ਕਿ ਹੁਣ ਚੋਣ ਨੇ ਇਹਦਾ ਭੂਰ ਛੱਟਿਆ ਥਣ ਵਾਲੇ ਘਰ ਦਾ ਪਤਾ ਹੈ ਹਨਾ।
ਹਾਂ ਹੂੰ ਠੀਕ ਹੈ ਜੀ, ਠੀਕ ਹੈ ਜੀ, ਤਸੱਲੀ ਆਦੀ ਕਰ ਲੈਣ ਹੈ ਨਾ ਜੀ।
ਇਹ ਗੱਬਣ ਗਾਂ ਇੱਥੋਂ ਵੀਰ ਭਰਾ ਦੀ ਵੇਖ ਜਾ ਕੇ ਖੜੇ, ਕੋਈ ਗੁੱਸਾ ਗਿਲਾ ਨਹੀਂ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਸਾਈ ਪਾ ਦੇ, ਉਹ ਸਾਈ ਪਾ ਗਿਆ ਮੇਰਾ ਵੀਰ ਭਰਾ ਆ ਕੇ ਫੇਰ ਖੜੇ।
ਠੀਕ ਹੈ ਜੀ।
ਕੱਲ ਵੀ ਵੀਰ ਆਇਆ ਤੇ ਉਹਨੇ ਪਸਾਈ ਨਹੀਂ, ਪਰਸੋਂ ਮੱਝ ਦੀ ਪਾਈ, ਤੇ ਉਹ ਵੀਰ ਮੁੜ ਕੇ ਆਂਦਾ ਵੀ ਗੱਲ ਕੀਤੀ ਮੱਝ ਦੀ, ਤੇ ਉਹ ਮੁੜ ਕੇ ਸਾਈ ਚਲੋ ਲੇਟ ਪਾਈ, ਮੁੜ ਕੇ ਕੱਲ ਹੋਏ, ਕੱਲ ਫਿਰ ਮੈਂ ਵੀ ਜੀ ਹੁਣ ਚਲੋ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਦੋ ਨਗ ਤੁਹਾਨੂੰ ਦਿਖਾਏ ਆ, ਗਾਂ ਇੱਕ ਸੂਈ ਆ, ਚੋ ਕੇ ਇੱਕ ਟਾਈਮ ਦੋ ਟਾਈਮ ਤਸੱਲੀ ਕਰੋ, ਤੁਹਾਡਾ ਹੱਕ ਆ।
ਕੋਈ ਗੁੱਸੇ ਵਾਲੀ ਗੱਲ ਨਹੀਂ ਗੱਲ ਨਹੀਂ ਵੀਰ ਜੀ, ਆਪਣੀ ਰੇਤ ਚ ਆ ਕੇ ਖੜੋ, ਰੁਪਈਏ ਦੇਣੇ ਆ।
ਹਾਂਜੀ ਗੱਬਣ ਗਾਂ ਨੂੰ ਦੋਸਤੋ ਥਣਾਂ ਤੇ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਓ ਐਡਰੈਸ।
ਬਾਕੀ ਆਹ ਚੀਜ਼ਾਂ ਨਹੀਂ ਮਿਲਦੀਆਂ, ਆਹ ਚੀਜ਼ ਨਹੀਂ ਜੀ ਕਿਤੇ ਮਿਲਣੀ, ਮੈਂ ਵੀ ਦੱਸਾਂ।
ਹਾਂਜੀ ਇਹ ਚੀਜ਼ਾਂ ਦੋਸਤੋ ਬਹੁਤ ਘੱਟ ਮਿਲਦੀਆਂ, ਵੇਖੋ। ਆ ਲਓ ਜੀ,
ਚਲੋ
ਆ ਵੇਖੋ ਜੀ,
ਕੋਈ ਵੰਗਾ ਨਹੀਂ ਪਾਉਣਾ, ਕੈਦਾਂ ਚੋਣੀਆਂ ਕਰਮਾਂ ਵਾਲੀ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਬਾਈ ਦਾ ਨਾਮ ਜੋਬਨ, ਫੋਨ ਨੰਬਰ ਕਿਹੜਾ ਫੇਰ ਬੋਲ ਦਿਓ।
ਫੋਨ ਨੰਬਰ ਵੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਸੌ ਛਿਆਹਠ, ਤੇ ਇਸੇ ਨੰਬਰ ਤੇ WhatsApp ਚੱਲਦਾ ਜੀ।
ਠੀਕ ਹੈ ਜੀ। ਓਕੇ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।